ਕੋਸ਼ਿਸ਼ ਕਰੀਏ ਕਿ ਅਸੀਂ ਇੱਕ ਸਹੀ ਕੰਸਲਟੈਂਟ ਤੋਂ ਫਾਈਲ ਲਾਈਏ। ਸੋ ਦੇਖੋ, ਅਸੀਂ ਹਜ਼ਾਰਾਂ ਫਾਈਲਾਂ ਪ੍ਰੋਸੈਸ ਕਰੀਦੀਆਂ ਔਰ ਐਮਬੈਸੀ ਨੂੰ ਪਤਾ ਹੁੰਦਾ ਹੈ ਕਿ ਇਹ ਕਿਹੜੇ ਕੰਸਲਟੈਂਟ ਤੋਂ ਫਾਈਲ ਆ ਰਹੀ ਹੈ। ਸੋ ਸਾਡੇ ਕੋਲ ਐਕਸਪਰਟ ਟੀਮ ਹੈ, ਐਸਓਪੀ ਟੀਮ ਹੈ। ਈਵਨ ਤੁਹਾਡੀ ਐਸਓਪੀ ਟੀਮ ਤੁਹਾਨੂੰ ਐਡਵਾਈਜ਼ ਕਰਦੀ ਹੈ ਕਿ ਕਿੱਦਾਂ ਫਾਈਲ ਲਾਉਣੀ ਚਾਹੀਦੀ ਹੈ, ਕਿੱਦਾਂ ਫਾਈਲ ਨਹੀਂ ਲਾਉਣੀ ਚਾਹੀਦੀ।
ਬਿਲਕੁਲ, ਪਰ ਬਹੁਤ ਸਾਰੇ ਏਜੰਟਸ ਨੇ, ਮੈਂ ਦੇਖਦਾ ਉਹ ਸਟੂਡੈਂਟ ਤੋਂ ਹੀ ਫਾਈਲ ਲਵਾਉਂਦੇ ਨੇ। ਉੱਥੇ ਐਮਬੈਸੀ ਦੇ ਵਿੱਚ ਨੇਮ ਆਫ ਏਜੰਟ ਜਾਂ ਕੰਸਲਟੈਂਟ ਨਹੀਂ ਜਾਂਦਾ, ਤੁਹਾਡਾ ਜਾਂਦਾ?
ਬਿਲਕੁਲ, ਸੋ ਹਰ ਫਾਈਲ ਦੇ ਅੰਦਰ ਕੰਸਲਟੈਂਟ ਦਾ ਨਾਮ ਲਿਖਿਆ ਜਾਂਦਾ, ਈਵਨ Offer Letter ਤੇ ਵੀ ਕੰਸਲਟੈਂਟ ਦਾ ਨਾਮ ਲਿਖਿਆ ਹੁੰਦਾ ਹੈ ਕਿ ਕਿਹੜੇ ਕੰਸਲਟੈਂਟ ਤੋਂ ਤੁਹਾਡੀ Offer Letter ਆਈ ਹੈ।
ਇਹਦਾ ਫਰਕ ਪੈਂਦਾ ਜਦੋਂ ਵੀਜ਼ਾ ਆਫੀਸਰ ਵੀਜ਼ਾ ਦਿੰਦਾ?
ਸੋ ਕਈ ਕੇਸਿਸ 'ਚ ਤਾਂ Offer Letter ਤੇ ਜੇ ਕੰਸਲਟੈਂਟ ਦਾ ਨਾਮ ਚੇਂਜ ਕਰ ਦਿੱਤਾ ਜਾਂਦਾ ਤਾਂ ਹਟਾ ਦਿੱਤਾ ਜਾਂਦਾ, ਉਹਦੇ ਤੇ ਵੀ ਬੈਨ ਦੇਖਣ ਨੂੰ ਮਿਲੇ ਆ। ਸੋ ਕਈ ਵਾਰੀ ਕੁਝ ਏਜੰਟ Offer Letter ਨੂੰ ਵੀ ਐਡਿਟ ਕਰ ਦਿੰਦੇ ਆ ਕਿ ਕਿਸੇ ਸਭ ਵੱਡੇ ਏਜੰਟ ਤੋਂ Offer Letter ਲਈ ਹੈ ਤਾਂ ਉਹਦਾ ਨਾਮ ਨਾ ਦਿਸੇ ਬੱਚੇ ਨੂੰ, ਤਾਂ ਇਸ ਲਈ ਜਦੋਂ ਆਪਾਂ ਐਡਿਟ ਕਰ ਦਿੰਦੇ ਹਾਂ ਤਾਂ ਉਹਦੇ ਤੇ ਵੀ ਬੈਨ ਆ ਸਕਦਾ।